ਪੰਦਰਾਂ ਦਿਨਾਂ ਦੇ ਵਿੱਚ ਨੀਅਰ ਅਬਾਊਟ ਪੰਦਰਾਂ ਮੋਟਰ ਚਲੀ ਗਈਆਂ ਟੋਟਲ ਇਧਰੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਗਰੀਬ ਬੰਦੇ ਆ, ਅਸੀਂ ਕਿੱਥੋਂ ਲਿਆਵਾਂਗੇ ਇੰਨੇ ਪੈਸੇ ਫੜ ਕੇ? ਪੁਲਿਸ ਨੂੰ ਕਹੋ ਤਾਂ ਪੁਲਿਸ ਕੋਈ ਚੱਕਰ ਮਾਰਦੀ ਨਹੀਂ ਇੱਥੇ, ਨਾ ਰਾਤ ਨੂੰ ਕੋਈ ਆਂਦਾ ਨਾ ਕੁਝ।
ਵੀ ਇੱਥੇ ਚੋਰੀਆਂ ਹੁੰਦੀਆਂ ਨੇ, ਇੱਥੇ ਗਲਤ ਕੰਮ ਹੁੰਦੇ ਨੇ। ਜੇ ਕਿਸੇ ਨੂੰ ਕਹੋ ਤਾਂ ਅਗਲਾ ਕਹਿੰਦਾ ਇਹ ਸੜਕ ਅਸੀਂ ਇੱਥੇ ਖੜੇ ਆ।
ਜਦੋਂ ਮਰਜ਼ੀ ਪੰਜ ਦੀ ਬਾਰਾਂ ਵਜੇ ਜਾਂ ਇੱਕ ਵਜੇ ਲੋਕ ਇੱਥੇ ਘੁੰਮਦੇ ਹੁੰਦੇ, ਪਤਾ ਨਹੀਂ ਕੌਣ ਹੁੰਦੇ ਆ। ਜੇ ਉਹਨਾਂ ਨੂੰ ਦੇਖ ਲਈਏ ਤਾਂ ਲੜਨ ਨਹੀਂ ਪੈਂਦੇ ਇੱਥੇ, ਜਿਹਨੂੰ ਮਰਜ਼ੀ ਕੁਝ ਕਹਿ ਲਓ।
ਪਾਰਕ ਦੇ ਵਿੱਚ ਸੈਰ ਕਰਨਾ ਔਖਾ ਹੋ ਗਿਆ। ਅਸੀਂ ਡਰਦੇ ਮਾਰੇ ਸੈਰ ਨਹੀਂ ਕਰਦੇ ਆ। ਅਸੀਂ ਡਾਇਬੀਟੀਜ਼ ਦੇ ਮਰੀਜ਼ ਹੈ, ਡਰਦੇ ਮਾਰੇ ਸੈਰ ਕਰਨ ਨਹੀਂ ਜਾਂਦੇ ਆ। ਡਾਕਟਰ ਕਹਿੰਦਾ ਡੇਲੀ ਸੈਰ ਕਰਨਾ ਹੈ। ਇਹ ਹਾਲ ਹੋ ਗਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਸ਼ਾਲ ਕਪੂਰ। Ludhiana ਸ਼ਹਿਰ Ludhiana ਸ਼ਹਿਰ ਦੇ ਵਿੱਚ ਅਗਰ ਤੁਸੀਂ ਸਵੇਰ ਨੂੰ ਜਾ ਰਹੇ ਹੋ ਤਾਂ ਤੁਹਾਡੇ ਨਾਲ ਲੁੱਟ ਖੋਹ ਵੀ ਹੋ ਸਕਦੀ ਹੈ। ਅਗਰ ਘਰਾਂ ਦੇ ਵਿੱਚ ਹੈਗੇ ਹੋ ਤਾਂ ਤੁਹਾਡੀ ਮੋਟਰ ਵੀ ਚੋਰੀ ਹੋ ਸਕਦੀ ਹੈ। ਇਹ ਕੋਈ ਮਖੌਲ ਨਹੀਂ ਕਰ ਰਿਹਾ। ਨਾ ਅੱਜ ਮੀਂਹ ਪਿਆ Ludhiana ਸ਼ਹਿਰ ਦੇ ਵਿੱਚ, ਨਾ ਕੋਈ ਹਲਕੀ ਫੁਲਕੀ ਬੂੰਦਾਬਾਂਦੀ ਵੀ ਹੋਈ ਆ। ਤਸਵੀਰ ਤੁਹਾਨੂੰ ਦਿਖਾ ਰਿਹਾ ਪਾਣੀ ਦੀ। ਇਹ ਪਾਣੀ ਇਸ ਕਰਕੇ ਤੁਹਾਨੂੰ ਦਿਖਾ ਰਿਹਾ ਵਾਂ ਕਿ ਜਿੱਥੇ ਅਸੀਂ ਖੜੇ ਆ Guru Arjan Dev Nagar ਥਾਣਾ ਵੀ ਲਾਗੇ ਹੈ, ਲੇਕਿਨ ਇੱਥੇ ਐਲ I ਜੀ ਕਲੋਨੀ ਆ। ਸਾਹਮਣੇ ਆ ਜਗ੍ਹਾ ਦੇਖ ਰਹੇ ਹੋ ਜਿੱਥੋਂ ਦੀ ਮੋਟਰਾਂ ਜਿਹੜੀਆਂ ਚੋਰ ਬੜੇ ਬਖੂਬੀ ਤਰੀਕੇ ਨਾਲ ਲੈ ਕੇ ਗਿਆ ਵਾ। ਇਹਨੂੰ ਤਾਲਾ ਲੱਗਾ ਹੁੰਦਾ। ਆਹ ਦੇਖ ਸਕਦੇ ਹੋ ਤੁਸੀਂ, ਇੱਕ ਮੋਟਰ ਛੱਡ ਗਿਆ ਚੋਰ, ਇੱਕ ਮੋਟਰ ਲਾ ਕੇ ਲੈ ਗਿਆ, ਦੂਜੀ ਮੋਟਰ ਲਾ ਕੇ ਲੈ ਗਿਆ। ਚੋਰਾਂ ਨੂੰ ਬਿਲਕੁਲ ਵੀ ਖੌਫ ਨਹੀਂ ਰਿਹਾ ਕਿ ਆਖਿਰ ਹੁਣ ਮੋਟਰਾਂ ਵੀ ਜਿਹੜੀਆਂ ਚੋਰ ਉਤਾਰਨ ਲੱਗ ਗਏ ਨੇ। ਜਿਨ੍ਹਾਂ ਦੀ ਮੋਟਰਾਂ ਉਤਾਰ ਕੇ ਲੱਗੇ ਗਏ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡੀ ਮੋਟਰ ਸੀਗੀ ਤਾਂ ਅੱਗੇ ਤੁਹਾਡਾ ਨਾਮ ਨਾਮ ਕੀ ਕੀ ਨਾਮ ਕੀ ਬਾਈ ਜੀ ਆਪਣਾ?
ਮੈਂ ਮੇਰਾ ਨਾਮ ਜਗਦੀਸ਼ ਚੰਦ ਹੈ ਮੈਂ L I G colony flat number ਛੇ ਸੌ ਛਿਆਸੀ ਦਾ ਵਸਨੀਕ ਹਾਂ।
ਜੀ।
ਅੱਜ ਹੁਣੇ ਅੱਧਾ ਘੰਟਾ ਪਹਿਲਾਂ ਇੱਥੇ ਪਾਣੀ ਬਿਖਰਿਆ ਹੋਣ ਦੇ ਕਾਰਨ ਅਸੀਂ ਸੋਚਿਆ ਵੀ ਕਿਤੇ ਉੱਪਰ ਵਾਲਿਆਂ ਦੀ ਮੋਟਰ ਚੱਲ ਰਹੀ ਹੋਊਗੀ ਜਾਂ ਸਾਡੀ ਆਪਦੀ ਨਾ ਆ ਇੱਥੇ ਸੜਕ ਤੇ ਆ ਗਿਆ ਨਾ।
ਪਾਣੀ ਭਰ ਗਿਆ ਹੋਊਗਾ।
ਅਸੀਂ ਆਪਦੀ ਮੋਟਰ ਚੈੱਕ ਕੀਤੀ, ਨਹੀਂ ਸੀ ਚੱਲ ਰਹੀ, ਤੇ ਜਦੋਂ ਉੱਪਰੋਂ ਪਤਾ ਕੀਤਾ ਉਹਨਾਂ ਨੇ ਵੀ ਕਿਹਾ ਵੀ ਸਾਡੀ ਮੋਟਰ ਨਹੀਂ ਚੱਲ ਰਹੀ। ਤੇ ਫਿਰ ਅਸੀਂ ਦੇਖਿਆ ਵੀ ਇਹਦਾ ਕਾਰਨ ਕੀ ਹੋ ਸਕਦਾ। ਤੇ ਫਿਰ ਅਸੀਂ ਜਦੋਂ ਜਿੰਦਾ ਖੋਲ੍ਹਿਆ ਤੇ ਸਾਡੇ ਨਾ ਸਾਡੀ ਮੋਟਰ ਸੀ ਤੇ ਨਾਲ ਹੀ ਜਿਹੜਾ ਸਾਡਾ ਨਾਲ ਦਾ ਛੇ ਸੌ ਅਠਾਸੀ ਨੰਬਰ ਹੈ, ਉਹ ਉੱਪਰ ਵਾਲਾ ਨਾਲ ਦੀ ਦੁਕਾਨ ਵਾਲਾ, ਉਹਨਾਂ ਦੀ ਵੀ ਮੋਟਰ ਲੈ ਚੁੱਕੀ ਸੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਆ ਸਾਡੇ ਨਾਲ ਹੀ ਤਿੰਨ ਮੋਟਰਾਂ ਤਿੰਨ ਮੋਟਰਾਂ ਪਹਿਲਾਂ ਵੀ ਲਈਆਂ ਨੇ, ਉਹਨੂੰ ਅਜੇ ਕੋਈ ਬਾਹਲੇ ਦਿਨ ਨਹੀਂ ਹੋਏ। ਆ ਮੇਰੇ ਨਾਲ ਖੜੇ ਨੇ।
ਸਾਡੇ ਤੋਂ ਤਿੰਨ ਗਈ ਆ।
ਤੇ ਮੋਟਰਾਂ ਮੋਟਰ
ਜਨਵਰੀ ਤੋਂ ਸਟਾਰਟ ਹੋਇਆ ਜਿਹੜਾ ਸਰਦੀਆਂ ਦੇ ਟਾਈਮ ਤੋਂ ਪੂਰਾ ਚੱਲ ਰਹੀਆਂ।
ਇਹ ਦਿਨੇ ਦਿਨੇ ਕਰਦੇ ਆ ਮੋਟਰ ਚੱਕਣ?
ਸਾਡੀ ਤਾਂ ਰਾਤ ਨੂੰ ਗਈ ਸੀਗੀ ਨੀਅਰ ਅਬਾਊਟ ਡੇਢ ਦੋ ਵਜੇ ਦੇ ਕਰੀਬ।
ਇਹ ਮੋਟਰ
ਦਿਨੇ ਜਾਂ ਰਾਤ ਨੂੰ ਕੋਈ ਚੱਕਰ ਨਹੀਂ। ਦੋ ਤੇ ਅੱਜ ਇਹਨਾਂ ਦੀ ਅੱਜ ਗਈਆਂ, ਦੋ ਅੱਜ ਇਹਨਾਂ ਦੀ ਵੀ ਗਈਆਂ। ਅੱਜ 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 ਚ ਐਸ ਐਸ ਥੋੜੀ ਜਿਹੀ ਏਰੀਏ 'ਚ ਚਾਰ ਮੋਟਰਾਂ, ਪੰਜ ਮੋਟਰਾਂ ਚੋਰੀ ਹੋ ਗਈਆਂ।
ਤੁਸੀਂ ਪੰਦਰਾਂ ਮੋਟਰ
ਚਾਰ ਸਾਡੀ ਨੌਲੇਜ ਨੇ, ਅੱਗੇ ਹਾਲੇ ਪਤਾ ਨਹੀਂ ਕਿੰਨੇ ਕੁ ਹੋਈਆਂ।
ਪੰਦਰਾਂ ਦਿਨਾਂ ਚ ਨੀਅਰ ਅਬਾਊਟ ਪੰਦਰਾਂ ਦਿਨਾਂ ਦੇ ਵਿੱਚ ਨੀਅਰ ਅਬਾਊਟ ਪੰਦਰਾਂ ਮੋਟਰ ਚਲੀ ਗਈਆਂ ਟੋਟਲ ਇਧਰੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ।
ਚਾਰ
ਆ ਸਟਾਰਟ ਸਾਡੇ ਮੈਨੂੰ ਜਿਹੜੇ ਪਤਾ ਮੈਂ ਸਾਡੇ ਇਧਰੋਂ ਜਨਵਰੀ ਤੋਂ ਸਟਾਰਟ ਹੋਈ ਸੀਗੀ, ਤਿੰਨ ਚਾਰ ਤਰੀਕ ਨੂੰ ਸਾਡੀ ਮੋਟਰ ਗਈ ਸੀ ਤਿੰਨ ਐਟ ਅ ਟਾਈਮ। ਉਸ ਤੋਂ ਬਾਅਦ ਰੋਜ਼ ਹੀ ਸੁਣਨ ਨੂੰ ਆ ਰਿਹਾ। ਹੁਣ ਇਹਨਾਂ ਦੇ ਕੋਲ ਬੈਠਦੇ ਕਹਿੰਦੇ ਉਧਰ ਵੀ ਚੋਰੀ ਹੋ ਗਈ, ਉਧਰ ਵੀ ਉਧਰ ਵੀ ਮੋਟਰ ਹੋ ਗਈ, ਉਧਰ ਵੀ ਮੋਟਰ ਹੋ ਰਹੀ।
ਪਹਿਲੇ ਤਾਂ ਖੋਫ ਆ ਹੁੰਦੇ ਸਵੇਰੇ ਪੰਜ ਵਜੇ ਆਪਾਂ ਰੋਡ ਤੇ ਉੱਤੇ ਜਾਵਾਂਗੇ ਲੁੱਟ ਖੋਹ ਹੋ ਜੂਗੀ, ਲੇਕਿਨ ਹੁਣ ਮੋਟਰਾਂ ਵੀ ਲਾਉਣ ਲੱਗੇ।
ਅੱਜ ਤੱਕ ਨਹੀਂ ਸੁੱਤੇ ਅਸੀਂ, ਗਰੀਬ ਬੰਦੇ ਆ, ਅਸੀਂ ਕਿੱਥੋਂ ਲਿਆਵਾਂਗੇ ਇੰਨੇ ਪੈਸੇ ਫੜ ਕੇ? ਪੁਲਿਸ ਨੂੰ ਕਹੋ ਤਾਂ ਪੁਲਿਸ ਕੋਈ ਚੱਕਰ ਮਾਰਦੀ ਨਹੀਂ ਇੱਥੇ, ਨਾ ਰਾਤ ਨੂੰ ਕੋਈ ਆਂਦਾ ਨਾ ਕੁਝ। ਸਰੇਆਮ ਇੱਧਰ ਜੋ ਮਰਜ਼ੀ ਚੱਲਦਾ ਰਹਿੰਦਾ। ਚਿੱਟਾ ਅਲੱਗ ਇੱਥੇ, ਉਹ ਅਲੱਗ। ਕਿਸ ਨੂੰ ਕੀ ਕਹੀਏ ਅਸੀਂ?
ਸੇਫ ਰਿਹਾ ਹੁਣ ਤੁਹਾਡਾ ਇਲਾਕਾ?
ਨਾ ਜੀ ਨਾ, ਬਿਲਕੁਲ ਕਿਸੇ-
ਟੋਟਲੀ ਸੇਫ ਨਹੀਂ ਹੈ ਇੱਧਰ ਤਾਂ ਫਿਲਹਾਲ। ਅੱਜਕੱਲ ਅਸੀਂ ਜਿਹੜੇ ਦੇਖ ਰਹੇ, जिसे ने कहो तो इधर क्यों खड़े जी, तुमको क्या करना, हम खड़े हैं और ये चलता फिरता रोड है, ये बोल देते लोग। अभी कौन ले?
ਇਹ ਪਾਰਕ ਕੋਲ ਸਾਰਾ ਦਿਨ ਨਸ਼ੇੜੀ ਖੜੇ ਰਹਿੰਦੇ ਨੇ।
ਜਦੋਂ ਤੁਸੀਂ ਵਿਰੋਧ ਕਰਦੇ ਹੋ ਕੀ ਕਹਿੰਦੇ ਨੇ?
ਅ- ਅਸੀਂ ਕਹਿੰਦੇ ਆਪਣਾ ਵੈਸੇ ਕਿ ਅਸੀਂ ਖੜੇ ਆ ਪਾਰਕ ਆ ਖੜੇ ਆ, ਹੁਣ ਭਰੇ ਪਏ ਨੇ।
जाके देखो पार्क में।
ਨਹੀਂ, ਮੋਟਰਾਂ ਹੁਣ ਚੱਕ ਲਈਆਂ, ਹੁਣ ਤੁਸੀਂ ਲਗਵਾਓਗੇ ਕਿੱਦਾਂ? ਕਿ ਪੁਲਿਸ ਨੂੰ ਕਿਹਾ ਨਹੀਂ ਕਿ ਪੁਲਿਸ ਹੀ ਅ,
ਅਸੀਂ ਕਿੰਨੀ ਵਾਰ ਰਿਪੋਰਟ ਕਰਕੇ ਕੁਝ ਕਰਦੇ ਹੀ ਨਹੀਂ ਕਾਰਵਾਈ। ਪਿੱਛੇ ਚੱਕੀ ਗਈ ਸੀ ਤਾਂ ਵੀ ਰਿਪੋਰਟ ਕੀਤੀ, ਤਾਂ ਵੀ ਕੁਝ ਨਹੀਂ ਉਹਨਾਂ ਨੇ ਕੀਤੀ ਕਾਰਵਾਈ। ਇਹਨਾਂ ਦੇ ਘਰ ਡੇਢ
ਅਸੀਂ
आज से एक साल पहले फोन भी गया था, रिपोर्ट भी लगवा के आया था, बार बार पूछ कर आया क्या हो रहा जी, करते पे देखते हुए बस उसके बाद चुप हो गया। अभी क्या बंदा करेगा?
ਇਹ ਜੂਨ ਜਿਨ੍ਹਾਂ ਦੇ ਡੇਢ ਲੱਖ ਦੀ ਚੋਰੀ ਹੋਈ ਹੈ, ਡੇਢ ਲੱਖ ਦੀ।
ਅਸੀਂ ਰਿਪੋਰਟ ਲਿਖਾਈ, ਕੋਈ ਕੋਈ ਸਾਨੂੰ ਉਹ ਨਹੀਂ ਮਿਲਿਆ। ਛੇ ਸੌ ਪੈਂਤੀ ਨੰਬਰ ਹੈ ਮੇਰਾ ਮਕਾਨ ਦਾ, ਐਲਆਈਜੀ ਫਲੈਟ ਦਾ। ਸਾਨੂੰ ਕੋਈ ਵੀ ਉਹਦਾ ਹੀ ਨਹੀਂ।
ਹੁਣ ਜੇ ਇੱਥੋਂ ਦੋ ਬੰਦੇ ਇੱਥੇ ਖੜ ਗਏ, ਦੋ ਬੰਦੇ ਉੱਥੋਂ ਚੋਰੀ ਕਰਕੇ ਭੱਜ ਗਏ। ਅਸੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅੱਜ ਤੋਂ, ਇੱਕ ਮਿੰਟ ਯਾਰ ਛੱਡ, ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਤਾਜਪੁਰ ਰੋਡ ਤੇ ਵੀਹ ਪੱਚੀ ਬੰਦਿਆਂ ਦਾ ਗਰੋਹ ਆਇਆ ਤੇ ਉਹ
ਉਹ ਅਜੇ ਤੱਕ ਆਇਡੈਂਟੀਫਾਈ ਨਹੀਂ ਹੋ ਪਾਇਆ, ਨਾ ਫੜਿਆ ਗਿਆ ਵਾ।
ਉਹ ਨਾ ਫੜਿਆ ਗਿਆ, ਨਾ ਆਇਡੈਂਟੀਫਾਈ ਹੋਇਆ ਗਿਆ। ਅਸੀਂ ਉਸ ਵੇਲੇ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਇੱਥੋਂ ਦੇ ਐਮਐਲਏ ਦਲਜੀਤ ਸਿੰਘ ਗਰੇਵਾਲ ਨੂੰ ਅਪਰੋਚ ਕੀਤਾ।
ਦਲਜੀਤ ਸਿੰਘ
ਉਹ ਉੱਥੇ
ਚਲੋ ਇੱਕ ਮੀਟਿੰਗ ਵੀ ਹੋਈ ਸੀ ਉੱਥੇ, ਮੀਟਿੰਗ ਕੀਤੀ ਗਈ ਸੀ, ਲੇਕਿਨ ਉਹ ਵੀ ਬੇਸਿੱਟਾ ਰਹੀ।
ਮੈਂ ਉਹੀ ਦੱਸਣਾ ਚਾਹੁੰਦਾ ਮੈਂ ਉਹੀ ਦੱਸਣਾ ਚਾਹੁੰਦਾ ਵੀ ਉਸ ਮੀਟਿੰਗ ਦੇ ਵਿੱਚ ਵੀ ਮੈਂ ਆਪ ਖੁਦ ਵੀ ਤੇ ਬਹੁਤ ਸਾਰੇ ਲੋਕਾਂ ਨੇ ਉੱਥੇ ਹੋਰ ਵੀ ਕਿਹਾ ਸੀ ਵੀ ਇਸ ਏਰੀਏ 'ਚ ਦਿਨ ਦਿਹਾੜੇ ਲੋਕ ਲੁੱਟੇ ਜਾਂਦੇ ਨੇ, ਇੱਥੇ ਮੋਟਰਾਂ ਲਾਈਆਂ ਜਾਂਦੀਆਂ ਨੇ, ਕਿਉਂਕਿ ਉਦੋਂ ਪਹਿਲਾਂ ਸਾਡੇ ਗੁਆਂਢ ਦੇ ਵਿੱਚ ਤਿੰਨ ਮੋਟਰਾਂ ਲੈ ਚੁੱਕੀਆਂ ਸੀ। ਅੱਜ ਸਵੇਰੇ ਵੀ ਦੋ ਲਈਆਂ। ਅੱਜ ਸਵੇਰੇ ਦੋ ਲਈਆਂ ਨੇ।
ਆ ਇਹਨਾਂ ਦੇ ਘਰੋਂ ਅੱਜ ਦੋ ਮੋਟਰਾਂ ਲਈਆਂ ਨੇ।
ਸਵੇਰੇ ਕਿੰਨੇ ਵਜੇ ਸਮਾਂ ਸੀਗਾ?
ਸਵੇਰੇ ਟਾਈਮ ਸੀਗਾ ਸਾਢੇ ਦਸ ਤੋਂ ਸਾਢੇ ਗਿਆਰਾਂ ਦਾ।
ਸਾਢੇ ਦਸ ਤੋਂ ਸਾਢੇ ਗਿਆਰਾਂ ਚੋਰ ਇੰਨਾ ਸਕਰੀय ਹੋ ਗਿਆ ਕਿ ਉਹ ਖੋ ਵੀ ਨਹੀਂ ਰਿਹਾ।
ਖੁੱਲੇ ਆਮ ਵੀਰੇ, ਖੁੱਲੇ ਆਮ, ਸਭ ਕੁਝ ਖੁੱਲੇ ਆਮ।
ਨਾਲ ਅਸੀਂ ਕੰਮ ਸਾਹਮਣੇ ਸੌ ਦੁਕਾਨਾਂ ਖੁੱਲੀਆਂ ਨੇ, ਉਹਨਾਂ ਦੁਕਾਨਾਂ ਤੇ ਖੁੱਲੀਆਂ ਦੇ ਹੋਣ ਦੇ ਬਾਵਜੂਦ ਬੰਦਾ ਐਡਾ ਤੇਜ਼ ਆ ਕੋਈ ਜਾਂ ਉਹਨੂੰ ਇੰਨੀ ਸਹਿ ਆ ਵੀ ਉਹ ਸ਼ਰੇਆਮ ਆਇਆ, ਦੋ ਮੋਟਰਾਂ ਖੋਲੀਆਂ, ਲਾ ਕੇ ਲੈ ਗਿਆ।
ਉਹ ਮੈਂ ਦਿਖਾਈਆਂ ਹੁਣ ਵਿਜ਼ੂਅਲ ਵੀ ਦਿਖਾਏ, ਉਹ ਚੱਲਣਗੇ ਵੀ ਨਾਲ। ਜਿਹੜੀ ਦੋ ਮੋਟਰਾਂ ਖਾਈਆਂ, ਕਿ ਮਤਲਬ ਪੁਲਿਸ ਦੀ ਨਫਰੀ ਦੀ ਕਮੀ ਹੈ ਕਿ ਪੁਲਿਸ ਦੀ ਗਸ਼ਤ ਨਹੀਂ ਹੁੰਦੀ?
ਇਹ ਤਾਂ ਸਾਨੂੰ ਕੀ ਪਤਾ, ਇਹ ਤਾਂ ਪੁਲਿਸ ਜਵਾਬ ਦੇ ਹੋਊਗੀ।
ਕੋਈ ਰਾਤ ਨੂੰ ਵੀ ਨਹੀਂ ਆਉਂਦੀ, ਜਦੋਂ ਮਰਜ਼ੀ ਪੰਜ ਬਾਰਾਂ ਵਜੇ ਜਾਂ ਇੱਕ ਵਜੇ ਲੋਕ ਇੱਥੇ ਘੁੰਮਦੇ ਹੁੰਦੇ, ਪਤਾ ਨਹੀਂ ਕੌਣ ਹੁੰਦੇ ਆ। ਜੇ ਉਹਨਾਂ ਨੂੰ ਦੇਖ ਲਈਏ ਤਾਂ ਲੜਨ ਨਹੀਂ ਪੈਂਦੇ ਇੱਥੇ, ਜਿਹਨੂੰ ਮਰਜ਼ੀ ਕੁਝ ਕਹਿ ਲਓ।
ਹਾਂ ਹਾਂ,
ਡੇਲੀ ਦਾ ਕੰਮ ਹੈ, ਲੋਕ ਲੜਨ ਨਹੀਂ ਪੈਂਦੇ ਆ।
ਸਵੇਰੇ ਪੰਜ ਸਾਢੇ ਪੰਜ ਰੋਜ਼ ਬੰਦੇ ਲੁੱਟ ਹੁੰਦੇ, ਰੋਜ਼ ਬਿਨ ਨਗਾ ਇਹ ਨੁੱਕਰ ਤੋਂ ਲੈ ਕੇ ਮਹਿਤੇ ਦੁਕਾਨ ਤੱਕ ਰੋਜ਼ ਰੋਜ਼ ਬੰਦੇ ਲੁੱਟ ਹੁੰਦੇ ਆ। ਕੋਈ ਅੱਜ ਸਵੇਰੇ ਵੀ ਲੁੱਟਿਆ ਗਿਆ, ਮਤਲਬ ਰੋਜ਼ ਦੀ ਗੱਲ ਹੈਗੀ ਆ, ਇਹ ਨਾਰਮਲ ਗੱਲਾਂ ਹੋ ਗਈਆਂ।
ਉਹ ਆ ਗਿਆ, ਤੁਹਾਡੇ ਘਰ ਦੇ ਸੈਰ ਨਹੀਂ ਕਰ ਸਕਦੇ। ਜੇ ਉਹ ਬਜ਼ੁਰਗ ਨੇ ਘਰੇ ਚੁੱਪਚਾਪ ਬੈਠੇ ਰਹਿਣਾ, ਉਹ ਬਾਹਰ ਨਹੀਂ ਨਿਕਲ ਸਕਦੇ। ਅਗਲੇ ਨੇ ਵਾਲੀ ਲੈਣੀ, ਧੱਕਾ ਮਾਰਨਾ, ਨਾਲੇ ਸੱਟ ਪੈਣੀ, ਨਾਲੇ ਸਮਾਨ ਜਾਣਾ।
ਲੇਕਿਨ ਅਸੀਂ ਉਹ ਵੀਡੀਓ ਵੀ ਦਿਖਾਵਾਂ ਜੀ, ਦਾਤ ਫੜਿਆ ਹੋਇਆ ਸੀ ਜਿਹਨੂੰ ਲੁੱਟਿਆ ਗਿਆ ਬੰਦੇ ਨੂੰ।
ਤੁਸੀਂ ਦਾਤ ਦਿਖਾਓ।
ਸਵੇਰੇ ਪਾਰਕ ਦੇ ਵਿੱਚ ਸੈਰ ਕਰਨਾ ਔਖਾ ਹੋ ਗਿਆ। ਅਸੀਂ ਡਰਦੇ ਮਾਰੇ ਸੈਰ ਨਹੀਂ ਕਰਦੇ ਆ, ਅਸੀਂ ਡਾਇਬੀਟੀਜ਼ ਦੇ ਮਰੀਜ਼ ਹੈ, ਡਰਦੇ ਮਾਰੇ ਸੈਰ ਕਰਨ ਨਹੀਂ ਜਾਂਦੇ ਆ। ਡਾਕਟਰ ਕਹਿੰਦਾ ਡੇਲੀ ਸੈਰ ਕਰਨਾ ਹੈ, ਇਹ ਹਾਲ ਹੋ ਗਿਆ।
ਕੀ ਕਹਿ ਰਹੇ?
ਆਹੋ,
ਮਹੀਨਾ ਪਹਿਲੇ ਵਾਲੀ ਖਿੱਚੀ ਗਈ ਹੈ ਮੇਰੀ, ਇਹ ਹੁਣ ਦੁਬਾਰਾ ਬਣਵਾਈ ਹੈ। ਕੀ ਕਰੀਏ ਹੁਣ, ਬਜ਼ੁਰਗ ਬੰਦੇ ਆ, ਚੰਗੇ ਨੀ ਲੱਗਦੇ ਖਾਲੀ ਹੱਥ ਕਰਨ।
ਇਹ ਕਿੰਨਾ ਵੀ ਆਈ ਮੋਟਰ?
ਹਾਂ, ਦਸ ਸਾਢੇ ਦਸ ਵਜੇ ਦੋਨਾਂ ਦੀ ਇਕੱਠੀ
ਅੱਧੀ ਨੇ ਹੋਈ ਆ ਨਾਲੇ ਮੇਰੀ ਇਕੱਠੀ।
ਲੇਕਿਨ ਆ ਐਲ I G flat ਹੈ ਜਿੱਥੇ ਅਸੀਂ ਮੌਜੂਦ ਹੈਗੇ ਆ, ਲੇਕਿਨ ਦੋ ਮੋਟਰਾਂ ਚੋਰੀ ਹੋ ਗਈਆਂ। ਉਸ ਤੋਂ ਬਾਅਦ ਇਹ ਮਹਿਲਾ ਦੀ ਕੰਨਾਂ ਦੀ ਵਾਲੀ ਤੱਕ ਲਾ ਕੇ ਲੈ ਗਏ ਸੀਗੇ, ਲੇਕਿਨ ਦੁਬਾਰਾ ਬਣਾਈ ਆ। ਇੱਕ ਵੀਡੀਓ ਹੋਰ ਜਿਹੜੀ ਨਾਲ ਚੱਲਦੀ ਪਈ ਹੈ ਜਿਹਦੇ ਵਿੱਚ ਦਾਤ ਦੀ ਨੋਕ ਦੇ ਉੱਤੇ, ਲੇਕਿਨ ਬੇਸ਼ੱਕ ਪਰਚਾ ਦਰਜ ਕਰ ਦਿੱਤਾ ਗਿਆ ਸੱਤ ਨੰਬਰ ਥਾਣੇ ਵੱਲੋਂ, ਲੇਕਿਨ ਅਜੇ ਤੱਕ ਆਇਡੈਂਟੀਫਾਈ ਨਹੀਂ ਹੋ ਪਾਈ ਉਹ ਚੋਰ, ਜਿਹਦੇ ਜਿਹੜਾ ਸ਼ਖਸ ਜਿਹੜਾ ਰਾਧਾ ਸਵਾਮੀ ਡੇਰੇ ਤੇ ਜਾ ਰਿਹਾ ਸੀਗਾ ਤੇ ਉਹ ਪੈਦਲ ਸੀਗਾ, ਜਿਹਨੂੰ ਦਾਤ ਦੀ ਨੋਕ ਦੇ ਤਾਂ ਮੋਬਾਈਲ ਤੇ ਉਹਦੀ ਨਕਦੀ ਜਿਹੜੀ ਲੈ ਕੇ ਰਫੂ ਚੱਕਰ ਹੋ ਗਏ ਸੀਗੇ। ਲੇਕਿਨ ਚੋਰਾਂ ਦਾ ਖੋਫ ਜਿਹੜਾ ਇਸ ਕਲੋਨੀ ਦੇ ਵਿੱਚ ਆ, Guru Arjan Dev Nagar ਦੇ ਵਿੱਚ ਪੈ ਚੁੱਕਾ ਹੋਇਆ ਕਿ ਇਹਨਾਂ ਨੂੰ ਪਰਵਾਹ ਨਹੀਂ ਹੈਗੀ ਕਿ ਆਖਿਰ ਚੋਰੀ ਕਰ ਰਹੇ ਨੇ, ਪਰਿਵਾਰ ਖੜੇ ਆ ਕਿ ਨਹੀਂ ਖੜੇ ਆ। ਲੇਕਿਨ ਗੇਟ ਲੱਗਾ ਹੋਇਆ ਸੀਗਾ, ਗੇਟ ਖੋਲ ਕੇ ਅੰਦਰ ਟੱਪ ਕੇ ਦੋ ਮੋਟਰਾਂ ਚੱਕੀਆਂ ਤੇ ਸਾਢੇ ਦਸ ਵਜੇ ਸਵੇਰੇ ਇਹ ਭਾਈ ਸਾਹਿਬ ਦੇ ਘਰੋਂ ਜਿਹੜੀ ਮੋਟਰਾਂ ਲੈ ਕੇ ਰਫੂ ਚੱਕਰ ਹੋ ਗਏ। ਹੁਣ ਦੇਖਦੇ ਆ ਕਿ ਪੁਲਿਸ ਜਿਹੜੀ ਹੈ ਆਇਡੈਂਟੀਫਾਈ ਕਰ ਪਾਏਗੀ ਕਿ ਨਹੀਂ ਕਰ ਪਾਏਗੀ।
ਮੈਂ ਕਿ ਵੀ ਜ਼ਰੂਰ ਪੁੱਛਾਂਗਾ ਵੀ ਜੇ ਕਿਸੇ ਪੁਲਿਸ ਵਾਲੇ ਦੀ ਜਾਂ ਕਿਸੇ ਵੱਡੇ ਬੰਦੇ ਦੀ ਕੋਈ ਚੋਰੀ ਹੁੰਦੀ ਹੈ, ਉਹ ਤੇ ਮਿੰਟ 'ਚ ਕਵਰ ਹੋ ਜਾਂਦੀ ਹੈ, ਤੇ ਗਰੀਬ ਬੰਦੇ ਦੀ ਕਿਉਂ ਨਹੀਂ ਹੁੰਦੀ? ਮੈਨੂੰ ਇੱਕ ਦੱਸੋ, ਇਹ ਵਿਚਾਰੇ ਗਰੀਬ ਐਲ I 'ਚ ਰਹਿਣ ਵਾਲੇ ਗਰੀਬ ਬੰਦੇ ਦੀ ਕਿਉਂ
ਰਿਪੋਰਟ ਹੀ ਨਹੀਂ ਲਿਖੀ ਜਾਂਦੀ? ਉਹ ਕਹਿੰਦੇ ਨੇ ਪਹਿਲੇ ਬੰਦੇ ਲਿਆਓ ਬੁਲਾ ਕੇ ਜਾਂ ਕਿਸੇ ਵੱਡੇ ਬੰਦੇ ਲਿਆਓ।
ਪਹਿਲੇ ਸਾਡਾ ਬਾਈਕ ਚੋਰੀ ਹੋਇਆ, ਅਸੀਂ ਸਾਰੀ ਰਿਪੋਰਟ ਕਲਾਈ, ਕਾਗਜ਼ ਤੱਕ ਸਾਡੇ ਕੋਲ, ਅੱਜ ਤੱਕ ਬਾਈਕ ਦਾ ਨਹੀਂ ਪਤਾ। ਉਸ ਤੋਂ ਪਹਿਲੇ ਤਿੰਨ ਸਾਲ ਹੋਏ ਮੇਰੇ ਜਵਾਈ ਦਾ ਐਕਸੀਡੈਂਟ ਹੋਇਆ ਸੀ, ਮੈਂ ਸੀਐਮਸੀ ਸੀਗੀ। ਪਿੱਛੇ ਤੇ ਮੇਰੇ ਘਰ ਨੂੰ ਪੂਰਾ ਲੁੱਟ ਕੇ ਲੈ ਗਏ, ਪੂਰਾ ਘਰ ਖਾਲੀ ਮੇਰਾ। ਅਸੀਂ ਕਿੱਥੋਂ ਭਰਨਾ ਹੈ?
ਕਿੱਥੋਂ ਪਰ
ਜਿੱਥੇ ਐਲ I ਜੀ ਮੋਟਰਾਂ ਚੋਰੀ ਹੋਈਆਂ, ਮਾਤਾ ਮੌਜੂਦ ਆ। ਮਾਤਾ ਕੀ?
ਮੇਰਾ ਟੀਵੀ ਚੌਵੀ ਚੌਵੀ ਦਸੰਬਰ ਨੂੰ ਮੇਰਾ ਟੀਵੀ ਤੇ ਦੂਸਰਾ ਗੈਸ ਸਿਲੰਡਰ ਲੈ ਗਏ ਭਾਰਤ ਦਾ।
ਹਾਂਜੀ।
ਭਰਿਆ ਆਇਆ ਸੀਗਾ।
ਤੁਸੀਂ ਕੰਪਲੇਂਟ ਕੀਤੀ ਥਾਣੇ?
ਕੰਪਲੇਂਟ ਥਾਣੇ ਲਿਖਾ ਕੇ ਮੇਰੀ ਲੜਕੀ ਨੇ, ਮੈਂ ਗਈ ਸੀ ਆਪਣੀ ਬੇਟੀ ਘਰ
ਮੈਂ ਕਰਕੇ ਆਈ ਸੀਗੀ। ਮੰਮੀ ਕਹਿੰਦੇ ਸੀਗੇ ਦੀਦੀ ਵੱਲ, ਮੈਂ ਹੀ ਆਈ ਸੀਗੀ, ਮੈਂ ਹੀ ਕਰਾ ਕੇ ਆਈ ਹਾਂ।
ਹਾਂਜੀ ਹਾਂਜੀ।
ਅਹਿਮਦਗੜ੍ਹ ਮੰਡੀ 'ਚ, ਤੇ ਮੈਨੂੰ ਪਿੱਛੋਂ ਮੇਰੀ ਕੁੜੀ ਨੇ ਫੋਨ ਕੀਤਾ, ਕਹਿੰਦੀ ਮੰਮੀ ਏਦਾਂ ਦਾ ਨਾ ਤੁਹਾਡੀ ਚੋਰੀ ਹੋ ਗਈ ਹੈ।
ਹਾਂ,
ਫਿਰ ਇਹ ਕੰਪਲੇਂਟ ਲਿਖਾ ਕੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਹਿੰਦੇ ਸੀ ਅਸੀਂ ਆਵਾਂਗੇ, ਫੋਨ ਕਰਾਂਗੇ ਆ ਕੇ।
ਅਸੀਂ ਆਵਾਂਗੇ, ਕੋਈ ਆਇਆ ਨਹੀਂ ਸਾਡੇ ਕੋਲ,
ਅ, ਕੈਮਰੇ, ਮੈਂ ਉਧਰ ਗਈ ਸੀਗੀ, ਨਾਲ ਕੈਮਰੇ ਲੱਗੇ ਆ। ਮੈਂ ਕਿਹਾ ਇੱਕ ਵਾਰੀ ਦਿਖਾ ਦਿਓ। ਉਹਨਾਂ ਨੇ ਕਹਿਤਾ ਸਾਡੇ ਕੈਮਰੇ ਖਰਾਬ ਆ। ਮੈਂ ਕਿੰਨੇ ਜਾਣਿਆਂ ਨੂੰ ਪੁੱਛਿਆ, ਨਹੀਂ ਮੇਰੀ ਸੁਣੀ ਕਿਸੇ ਨੇ। ਮੈਂ ਜਾ ਕੇ ਫਿਰ ਕੰਪਲੇਂਟ ਕਰਾ ਕੇ ਆਈ ਆ।
ਸਾਡੀ ਕਿਸੇ ਨੇ ਨਹੀਂ।
ਉਹ ਕਹਿੰਦਾ ਨੰਬਰ ਨੰਬਰ ਲੈ ਲਏ ਸੀਗੇ ਮੇਰੇ, ਮੁੜ ਕੇ ਨਾ ਫੋਨ ਆ ਨਾ ਕੁਛ ਨਾ ਕੋਈ ਗੱਲ।
ਕਿੰਨੇ ਦੀ ਚੋਰੀ ਹੋ ਗਈ ਸੀ? ਕਿੰਨੇ
ਮੰਮੀ ਹਰਾਂ ਦੀ, ਮੇਰੀ ਮੰਮੀ
ਕਿੰਨੇ ਦੀ ਕਿੰਨੇ ਦੀ ਅਮਾਉਂਟ
ਅਮਾਉਂਟ ਅਮਾਉਂਟ
ਅਮਾਉਂਟ ਐਲ ਈ ਡੀ ਸੀਗੀ, ਆ
ਐਲ ਡੀ ਹੋਣੀ ਹੈ।
ਮਤਲਬ ਹੋਣੀ ਆ ਸੱਠ ਸੱਤਰ ਹਜ਼ਾਰ ਦੀ।
ਸਿਲੰਡਰ ਸੀ। ਹਾਂਜੀ,
ਹਾਂ, ਨਹੀਂ ਨਹੀਂ, ਹਾਂ ਤੇ ਚਾਲੀ ਕੁ ਹਜ਼ਾਰ ਦੀ ਤੇ ਹੈਗੀ ਸੀ, ਚਾਲੀ ਹਜ਼ਾਰ ਦੀ ਉਹ ਲਾ ਲਓ ਤੁਸੀਂ, ਬਾਕੀ ਸਿਲੰਡਰ।
ਸਿਲੰਡਰ, ਚੁੱਲ੍ਹਾ ਸੀਗਾ, ਹੋਰ ਸਮਾਨ
ਮਤਲਬ ਪੁਲਿਸ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ।
ਹਾਂ, ਬਸ ਦੋ ਚੀਜ਼ਾਂ ਨਾ, ਉਹਨਾਂ ਨੇ ਕੁਛ ਨਹੀਂ ਕੀਤਾ ਸਾਡੇ, ਕਾਰਵਾਈ ਕੋਈ ਨਹੀਂ ਕੀਤੀ। ਇਹ
ਤੇ ਜਿਹੜੀ ਅੱਜ ਪੁਲਿਸ ਆਈ ਹੈ ਜਿਹੜੀ ਆ, ਤੁਹਾਨੂੰ ਲੱਗਦਾ ਕਾਰਵਾਈ ਹੋਊਗੀ?
ਹਾਂ, ਤੇ ਕੁਛ ਕੁਛ ਨਹੀਂ ਲੱਗਦਾ ਹੀ ਨਹੀਂ, ਕੋਈ ਗੱਲ ਹੀ ਨਹੀਂ ਸੁਣਦੇ ਵੇ ਤੁਹਾਡੇ ਸਾਹਮਣੇ।
ਪਤਾ ਨਹੀਂ, ਨਹੀਂ ਹੋਏਗੀ ਕਾਰਵਾਈ ਕਾਹਦੀ। ਉਦੋਂ ਤਾਂ ਚੌਵੀ ਦਸੰਬਰ ਦੀ ਗੱਲ ਆ, ਤੁਸੀਂ ਆਪ ਸੋਚੋ, ਤੇ ਅੱਜ ਦੇਖ ਲਓ ਕਿੰਨਾ ਟਾਈਮ ਹੋ ਗਿਆ, ਕੋਈ ਫੋਨ ਨਹੀਂ ਆਇਆ ਮੈਨੂੰ।
ਹਾਂ, ਚੌਵੀ ਦਸੰਬਰ ਕੁਛ ਨਹੀਂ ਕੀਤਾ। ਹੁਣ ਇਹਨਾਂ ਦੇ ਜੇ ਗੱਲ ਸੁਣੋ, ਗੈਰ ਮੇਰੇ ਵੀ ਗੈਰੇਜ 'ਚ ਮੋਟਰ ਲੱਗੀ ਹੈ ਤੇ ਮੈਂ ਦੇਖੋ ਅਸੀਂ ਬੇ ਮੈਂ ਬੇਸਹਾਰਾ ਵਾਂ, ਮੇਰਾ ਕੋਈ ਵੀ ਨਹੀਂ ਹੈਗਾ, ਮੈਂ ਇਕੱਲੀ ਰਹਿੰਦੀ ਆਪਣੇ ਘਰ 'ਚ।
ਮੈਂ ਸਿਰਫ ਇਹੀ ਕਿਹਾ ਸੀ, ਮੈਨੂੰ ਮੈਨੂੰ ਪਤਾ ਹੈ ਚੋਰ ਤਾਂ ਮਿਲਣੇ ਨਹੀਂ।
ਹੂੰ
ਇਹ ਮੇਰੀ ਬੇਟੀ ਨੇ ਮੈਨੂੰ ਮਕਾਨ ਦਿੱਤਾ ਹੈ, ਮੈਂ ਬੇਟੀ ਦੇ ਮਕਾਨ 'ਚ ਰਹਿੰਦੀ ਹਾਂ।
ਹੂੰ
ਨਾ ਮੇਰਾ ਆਦਮੀ ਹੈ, ਨਾ ਮੇਰਾ ਮੁੰਡਾ ਹੈ, ਦੋ ਬੇਟੀਆਂ ਦੋਨੋਂ ਵਿਆਹੀਆਂ ਹੋਈਆਂ, ਮੈਂ ਇਕੱਲੀ ਰਹਿੰਦੀ ਹਾਂ।
ਹੂੰ ਮਤਲਬ ਖੌਫ ਹੈ?
ਹਾਂਜੀ, ਮੈਂ ਬਿਲਕੁਲ ਇਕੱਲੀ।
ਨਹੀਂ, ਚੋਰਾਂ ਦਾ ਖੌਫ ਹੈ ਇਸ ਕਲੋਨੀ 'ਚ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹੈਗਾ। ਇੱਕ ਅ, ਦੋ ਹਜ਼ਾਰ
ਖੌਫ ਪੂਰਾ ਭਾਜੀ, ਪੂਰਾ ਇੱਕਦਮ। ਹੁਣ ਤੁਸੀਂ ਦੇਖੋ, ਤੁਸੀਂ ਇਸ ਟਾਈਮ ਸੱਤ ਵਜੇ ਹੋਣੇ, ਮੇਬੀ ਸੱਤ
ਬਸ ਮੈਂ ਇਹਨਾਂ
ਸਾਢੇ ਅੱਠ, ਸਾਢੇ ਅੱਠ।
ਵਜੇ, ਸਾਢੇ ਅੱਠ ਵੱਜ ਗਏ ਆ, ਲੇਕਿਨ ਚੋਰੀ ਜਿਹੜੀ ਹੋਈ ਉਹ ਸੱਤ ਵਜੇ ਤੋਂ ਪਹਿਲਾਂ ਹੋਈ ਆ, ਠੀਕ ਹੈ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਮੰਮੀ ਦੇ ਘਰ ਦੀ ਚੋਰੀ ਹੋਈ ਸੀ। ਉਸ ਟਾਈਮ ਵੀ ਬਹੁਤ ਕੁਝ ਮੰਮੀ ਦਾ ਸਮਾਨ ਲੈ ਗਏ ਸੀ।
ਉਦੋਂ ਤਾਂ ਮੇਰਾ ਬੜਾ ਸਮਾਨ ਚੁੱਕ ਕੇ ਲੈ ਗਏ, ਕੈਸ਼ ਪਏ ਸੀ, ਮੇਰੇ ਜੁਐਲਰੀ ਸੀ, ਮੇਰਾ ਕਾਫੀ ਸਮਾਨ ਲੈ ਗਏ।
ਉਸ ਟਾਈਮ ਕੈਸ਼ ਪਏ ਹੋਏ ਸੀਗੇ ਅਲਮਾਰੀ 'ਚ, ਉਦੋਂ ਉਹ ਵੀ ਲੈ ਗਏ ਸੀ। ਸਭ ਕੁਝ ਤੋੜ ਫੋੜ ਹੋਇਆ ਹੋਇਆ ਸੀ ਅੰਦਰ।
ਤੇ ਉਦੋਂ ਵੀ ਇਹਨਾਂ ਨੇ ਕੁਛ ਨਹੀਂ ਕੀਤਾ, ਉਦੋਂ ਵੀ ਨਹੀਂ ਕੀਤਾ ਸੀ ਇਹਨਾਂ ਨੇ
ਤੇ ਰਵੱਈਆ ਹੁਣ ਕਿੱਦਾਂ ਲੱਗਿਆ ਪੁਲਿਸ ਦਾ?
ਕੁਝ ਵੀ ਕਾਰਵਾਈ ਨਹੀਂ ਹੈ ਜੀ ਪੁਲਿਸ ਦੀ ਤਾਂ, ਬਸ ਕੁਝ ਵੀ ਨਹੀਂ ਹੈ।
ਕੱਖ ਨਹੀਂ, ਕਾਰਵਾਈ ਕੁਛ ਨਹੀਂ ਕੀਤਾ। ਵੀ ਇੱਕ ਬਜ਼ੁਰਗ ਜਨਾਨੀ ਇਕੱਲੀ ਰਹਿੰਦੀ ਆ, ਦੱਸੋ ਕੋਈ ਉਹਨਾਂ ਨੂੰ ਸੋਚਣਾ ਚਾਹੀਦਾ ਨਾ, ਬਿਨ ਸੋਚਣਾ ਤਾਂ ਕੀ, ਅੱਗੋਂ ਕੋਈ ਗੱਲ ਹੀ ਨਹੀਂ ਕਰਦੇ ਕੋਈ।
ਬਿਲਕੁਲ, ਲੇਕਿਨ ਮੁਲਾਜ਼ਮ ਤਾਂ ਆ ਗਏ ਨੇ, ਕੁਲਦੀਪ ਸਿੰਘ ਤਾਂ ਆ ਗਿਆ ਹੈ ਸੱਤ ਨੰਬਰ ਚੌਂਕੀ ਤੋਂ। ਆਈਓ ਜਿਹੜੇ ਸਮੇਂ ਹੋਣਗੇ ਉਹ ਆਏ ਨੇ, ਲੇਕਿਨ ਦਰਖਾਸਤ ਲਿਖ ਰਹੇ ਆ। ਪੁੱਛਾਂਗੇ ਆਖਿਰ ਮਾਮਲਾ ਹੈ ਕੀ ਹੈ ਤੇ ਮਾਮਲੇ ਦੇ ਵਿੱਚ ਕਦ ਤੱਕ ਜਿਹੜਾ ਇਹ ਅਰੈਸਟ ਚੋਰ ਆਇਡੈਂਟੀਫਾਈ ਹੋ ਪਾਣਗੇ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਕਿ ਨਹੀਂ ਆਈ। ਗੱਲਬਾਤ ਕਰਾਂਗੇ ਕੁਲਦੀਪ ਸਿੰਘ ਨਾਲ। ਸਾਨੂੰ ਨਾਲ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਆਈਓ ਕੁਲਦੀਪ ਸਿੰਘ ਸਾਡੇ ਨਾਲ ਮੌਜੂਦ ਹੈ, ਜਿੱਥੇ ਐਲਆਈ ਦੀ ਜਿਹੜੀ ਚੋਰੀ ਹੋਈ ਸੀਗੀ, ਮੋਟਰਾਂ ਜਿਹੜੀਆਂ ਦਿਨ ਦਿਹਾੜੇ ਕੱਢੀਆਂ ਗਈਆਂ ਸੀਗੀਆਂ, ਉਹ ਨਾਲ ਬੈਠੇ ਨੇ, ਲੋਕਾਂ ਦੀ ਸਮੱਸਿਆ ਵੀ ਸੁਣ ਰਹੇ ਨੇ।
ਠੀਕ ਹੈ ਨਾ?
ਲੇਕਿਨ ਇਹ ਤਸਵੀਰ ਦਿਖਾ ਰਿਹਾ,
ਹੋਰ ਨਹੀਂ, ਪਹਿਲੇ ਮੇਰੀ ਗੱਲ ਸੁਣੋ। ਹੁਣ ਇੱਕ ਬੰਦਾ ਜਿਹੜਾ ਵਾ, ਹੁਣ ਮੈਂ ਵਾ, ਮੈਂ ਚੌਵੀ ਘੰਟੇ ਨਹੀਂ ਲੱਗਾ।
ਇਹ ਉਹ ਤਸਵੀਰ ਹੈ, ਗੱਲਬਾਤ ਵੀ ਕਰਦੇ ਹਾਂ ਅਸੀਂ।
ਮੈਨੂੰ ਰਾਤ ਨੂੰ ਦੋ ਵਜੇ ਬੁਲਾ ਲਿਓ, ਚਾਰ ਵਜੇ ਬੁਲਾ ਲਿਓ, ਕੱਲਾ ਇਕੱਲਾ ਇੱਧਰ ਨਹੀਂ ਹੈਗਾ, ਹੋਰ ਵੀ ਪਾਸੇ ਅਸੀਂ ਸਾਰੇ
ਮੈਂ ਦੇਖੋ ਇੱਕ ਗੱਲ ਇਹ ਹੈ
ਮੈਂ ਕਹਿੰਦਾ ਅਸੀਂ ਸੀਟ ਤੇ ਜਾਣਾ ਹੁਣ, ਜੇ ਤੁਸੀਂ ਤੁਹਾਡੀ ਪ੍ਰੋਬਲਮ ਤੁਸੀਂ ਕਹੋ ਭਾਈ ਸਾਡੀ ਨਫਰੀ ਘੱਟ ਹੈ, ਸਾਡੀ ਨਫਰੀ ਪੂਰੀ ਕੀਤੀ ਜਾਵੇ।
ਵੀ ਅਸੀਂ ਸੁਧਾਰ, ਦੇਖੋ ਪਹਿਲੇ ਨੰਬਰ ਤੇ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਬਜਾਤੇ ਖੁਦ ਸਧਾਰਨ ਹਾਂ, ਮੈਂ ਕਿਸੇ ਆਰਗੇਨਾਈਜੇਸ਼ਨ ਦਾ ਹੈੱਡ ਹੈ, ਮੈਂ ਸੀਟੀਯੂ ਪੰਜਾਬ ਦਾ ਜ਼ਿਲ੍ਹੇ ਦਾ ਸੈਕਟਰੀ ਹਾਂ, ਮੈਂ ਕਮਿਊਨਿਸਟ ਪਾਰਟੀ ਮਾਰਕਸਵਾਦੀ ਰੈਵੋਲੂਸ਼ਨਰੀ ਦਾ ਜ਼ਿਲ੍ਹਾ ਕਮੇਟੀ ਮੈਂਬਰ ਹਾਂ, ਸਟੇਟ ਕਮੇਟੀ ਮੈਂਬਰ ਹਾਂ। ਅਸੀਂ ਰੋਜ਼ ਮੰਗ ਕਰਦੇ ਹਾਂ ਸਰਕਾਰਾਂ ਤੋਂ ਵੀ ਇੱਥੇ ਜਿਹੜੀਆਂ ਨੇ ਬੇਰੁਜ਼ਗਾਰੀ ਬਹੁਤ ਹੈ, ਜਿਸ ਹਿਸਾਬ ਦੇ ਨਾਲ ਇੱਥੇ ਦੀ ਆਬਾਦੀ ਹੈ ਉਸ ਹਿਸਾਬ ਦੇ ਨਾਲ ਇੱਥੇ ਪੁਲਿਸ ਦੀ ਭਰਤੀ ਹੋਣੀ ਚਾਹੀਦੀ ਹੈ। ਪਰ ਹੁਣ ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਅਸੀਂ ਹੁਣ ਇਸ ਗੱਲ ਕਰਕੇ ਵੀ ਵੇਟ ਹੀ ਕਰੀ ਜਾਈਏ। ਅਸੀਂ ਮੰਗ ਤਾਂ ਕਰਾਂਗੇ ਹੀ ਨਾ। ਅਸੀਂ ਤੁਹਾਡੇ ਕੋਲ ਜਾਵਾਂਗੇ, ਅਸੀਂ ਤੁਹਾਨੂੰ ਬੁਲਾਇਆ, ਅਸੀਂ ਤੁਹਾਨੂੰ ਅਪੀਲ ਕਰਾਂਗੇ ਵੀ ਤੁਸੀਂ ਇਹਦੀ ਸਾਡੀ ਐਫ ਆਈ ਆਰ ਲੌਜ ਵੀ ਕਰੋ, ਤਾਂ ਕਿ ਸਰਕਾਰ ਨੂੰ ਵੀ ਪਤਾ ਲੱਗੇ ਵੀ ਹਾਂ ਇੰਨਿਆਂ ਦੀ ਲੋੜ ਹੈ।
ਕੁਲਦੀਪ ਜੀ, ਮਾਮਲਾ ਕੀ ਸੀ ਜਿਹੜਾ ਇੱਥੇ ਪਹੁੰਚੇ ਹੋ? ਪੂਰਾ ਮਾਮਲਾ ਕੀ ਥੋੜਾ ਦੱਸ ਦੋਗੇ ਵਿਸਤਾਰ ਵਿੱਚ?
ਇੱਥੇ ਨਾ ਮੋਟਰਾਂ, ਪਾਣੀ ਵਾਲੀਆਂ ਮੋਟਰਾਂ ਜਿਹੜੀਆਂ ਛੋਟੀਆਂ ਹੁੰਦੀਆਂ, ਉਹ ਪਾਣੀ ਚਾੜਦੀਆਂ ਇਹ ਕੋਈ ਪਹਿਲੇ ਤੋਂ ਉਹਨਾਂ ਨੇ ਦੱਸਿਆ ਵੀ ਇੱਕ ਗਿਆਰਾਂ ਵਜੇ, ਸਾਢੇ ਗਿਆਰਾਂ, ਸਾਢੇ ਦਸ ਤੇ ਗਿਆਰਾਂ ਦੇ ਵਿੱਚ ਇੱਕ ਮੋਟਰ ਇੱਧਰੋਂ ਅੱਗਿਓਂ ਐਲ I C ਤੋਂ ਖੁੱਲੀ ਹੈ।
ਹਾਂਜੀ ਹਾਂਜੀ, ਜੀ। ਜੀ।
ਆ ਹੁਣ ਇਹਨਾਂ ਕੋਲ ਪੁੱਛਿਆ, ਇਹ ਕਹਿੰਦੇ ਵੀ ਕੋਈ ਪੰਜ ਕੁ ਵਜੇ ਨਾਲ ਅਸੀਂ ਪਾਣੀ ਚਾੜਿਆ ਸੀਗਾ, ਪੰਜ ਤੋਂ ਸੱਤ ਦੇ ਵਿੱਚ ਇੱਥੇ ਦੋ ਮੋਟਰਾਂ ਜਿਹੜੀਆਂ ਅਨਪਰਸਨਲ ਲਾਈਆਂ ਗਈਆਂ।
ਜੀ ਜੀ ਕੁਝ ਸੀਸੀਟੀਵੀ ਫੁਟੇਜ ਲੱਗੀ ਹੈ ਤੇ ਕੋਈ ਕੈਮਰੇ ਕੂਮਰੇ?
ਕੈਮ ਕੈਮਰੇ ਕੂਮਰੇ ਆ ਦੇਖੇ, ਇੱਕ ਕੈਮਰਾ ਉੱਧਰ ਲੱਗਾ ਵਾ, ਕੈਮਰੇ ਖੰਗਾਲਣ ਦੇ ਆ ਉਹ।
ਜੀ।
ਆਪਾਂ ਕੈਮਰੇ ਹਾਂ ਆ ਸਕਦਾ, ਕਿਉਂ ਨਹੀਂ?
ਲੱਗਦਾ ਕਿ ਕੋਈ ਕਲੂ ਸਾਹਮਣੇ ਆ ਸਕਦਾ ਜੇਕਰ ਕੈਮਰੇ ਫੁਟੇਜ?
ਜੇ ਕੈਮਰੇ ਦੇ ਵਿੱਚ ਉਹ ਮੋਟਰ ਹੈ, ਅਕਸਰ ਮੋਟਰ ਉਹਨਾਂ ਨੇ ਲਾਈ ਹੈ, ਹੱਥ 'ਚ ਫੜ ਕੇ ਲੈ ਕੇ ਗਏ ਹੋਣਗੇ, ਉਹ ਤੇ ਵਿੱਚ ਦਿਖਾਈ ਦੇਣਗੇ ਸਾਨੂੰ।
ਲੇਕਿਨ ਇੱਥੇ ਲੋਕਾਂ ਨੇ ਆ ਵੀ ਕਿ ਜਦੋਂ ਇੰਟਰਵਿਊ ਕੀਤੀ ਹੈ ਉਦੋਂ ਆ ਵੀ ਕਿਹਾ ਸੀਗਾ ਕਿ ਇੱਥੇ ਪੀਸੀਆਰ ਗਸ਼ਤ ਜਿਹੜੀ ਹੈ ਨਹੀਂ ਹੁੰਦੀ ਪ੍ਰੋਪਰਲੀ, ਕਿਉਂਕਿ ਪਹਿਲੇ ਜਦੋਂ ਡੇਢ ਸਾਲ ਪਹਿਲੇ ਦੀ ਗੱਲ ਕੀਤੀ ਜਾਵੇ, ਡੇਢ ਸਾਲ ਪਹਿਲੇ ਜਦੋਂ ਪੁਲਿਸ ਰਾਊਂਡ ਕਰਦੀ ਸੀਗੀ ਤਾਂ ਇਲਾਕੇ ਦੇ ਵਿੱਚ ਬਿਲਕੁਲ ਸੁੱਖ ਸ਼ਾਂਤੀ ਸੀਗੀ, ਨਾ ਇੱਦਾਂ ਦੀ ਕਦੀ ਚੋਰੀ ਦੀ ਵਾਰਦਾਤ ਸੁਣਨ ਨੂੰ ਮਿਲੀ ਸੀਗੀ।
ਪੀ ਸੀ ਆਰ ਜਿਹੜਾ ਨਾ, ਜਿੱਦਾਂ ਜਿੱਦਾਂ ਏਰੀਏ ਦੇ ਵਿੱਚ ਮੋਟਰਸਾਈਕਲ ਚਲਾਈ ਜਾਂਦਾ ਵਾ, ਜਿਸ ਤਰ੍ਹਾਂ ਉਹਨਾਂ ਨੂੰ ਕੋਈ ਕਿਤੇ ਮਿਲਦਾ ਵਾ, ਉਹ ਫਿਰ ਉੱਧਰ ਚਲ ਜਾਂਦੇ ਆ, ਠੀਕ ਹੈ ਨਾ? ਉਹ ਪੂਰਾ ਏਰੀਆ ਉਹ ਕਵਰ ਕਰਦੇ ਆ, ਠੀਕ ਹੈ ਨਾ?
ਜੀ
ਦੋ ਪੀ ਸੀ ਆਰ ਲੱਗੇ ਹੁੰਦੇ ਆ, ਇੱਕ ਛਿਹੱਤਰ ਨੰਬਰ, ਬਾਹਠ ਨੰਬਰ, ਉਹਦਾ ਏਰੀਆ ਵੰਡਿਆ ਹੋਇਆ।
ਜੀ ਬਿਲਕੁਲ
ਉਹ ਉਹ ਕਰਦੇ ਆ, ਕੋਈ ਗੱਲ ਨਹੀਂ, ਫੜ ਲਾਂਗੇ ਅਸੀਂ। ਕੱਢੇ ਅੱਗੇ ਵੀ ਫੜੇ ਅਸੀਂ, ਮੋਬਾਈਲ ਫੜੇ ਆ, ਕਈ ਚੋਰ ਫੜੇ ਆ, ਕਰੀ ਜਾਂਦੇ ਅਸੀਂ, ਇਹ ਵੀ ਇਹ ਵੀ ਫੜ ਲਾਂਗੇ, ਕੋਈ ਨਹੀਂ।
ਜੀ ਬਿਲਕੁਲ। ਨਹੀਂ ਨਹੀਂ ਕੁਲਦੀਪ ਜੀ, ਇੱਕ ਆਹ ਗੱਲ ਆ ਜਾਂਦੀ, ਜਿੱਦਾਂ ਹੁਣ ਇੱਕ ਬੰਦਾ ਸਤਸੰਗ ਘਰ ਨੂੰ ਜਾ ਰਿਹਾ ਸੀਗਾ ਸਵੇਰ ਨੂੰ, ਤੁਹਾਨੂੰ ਪਤਾ ਹੈ ਕਿ ਥਾਣੇ 'ਚ ਐਫ ਆਈ ਸੱਤ ਨੰਬਰ 'ਚ ਐਫ ਆਈ ਦਰਜ ਹੋਈ ਹੈ, ਦਾਤ ਦੀ ਨੋਕ ਤੇ ਮੋਬਾਈਲ ਦੇ ਨਕਦੀ ਲੈ ਗਏ ਸੀਗੇ, ਲੇਕਿਨ ਉਹ ਵੀ ਅਜੇ ਤੱਕ ਚੋਰ ਫੜਿਆ ਨਹੀਂ ਗਿਆ, ਦਹਿਸ਼ਤਗਰਦ ਫੜਿਆ ਨਹੀਂ ਗਿਆ। ਲੇਕਿਨ ਲੋਕਾਂ 'ਚ ਆਹ ਹੈਗਾ ਕਿ ਸਾਡੀ ਜਿਹੜੀ ਇਹ ਦਹਿਸ਼ਤਗਰਦੀ ਚੋਰ ਦੀ ਫੈਲੀ ਹੋਈ ਹੈ, ਉਹਨੂੰ ਪੁਲਿਸ ਸਹਿਯੋਗ ਦੇ ਨਾਲ ਖਤਮ ਕਰ ਦੇਵੇ।
ਪੁਲਿਸ ਕਰਨ ਦੀ ਆਪਣਾ ਜ਼ੋਰ ਪੂਰਾ ਲਾਉਂਦੀ ਹੈ।
ਜੀ
ਪੁਲਿਸ ਨੇ ਫੜ ਫੜ ਕੇ ਜੇਲ੍ਹ ਵੀ ਭੇਜੇ ਆ, ਪਰਚੇ ਵੀ ਦਿੱਤੇ ਆ, ਬਰਾਮਦਗੀਆਂ ਵੀ ਕਰਵਾਈਆਂ।
ਬਿਲਕੁਲ ਜੀ ਜੀ
ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਵੀ ਆਪਾਂ ਲੱਭ ਲਾਂਗੇ ਚੋਰ, ਇਹੋ ਜਿਹਾ ਨਹੀਂ।
ਜੀ
ਉਹ ਕਬਾੜੀਆਂ ਦੀਆਂ ਦੁਕਾਨਾਂ 'ਤੇ ਕਰਾਂਗੇ ਰੇਟ, ਉਹਨਾਂ ਤੋਂ ਦੇਖਾਂਗੇ ਵੀ ਕਿਤੇ ਕੋਈ ਉਹ ਮੋਟਰਾਂ ਪਈਆਂ ਹੋਣਗੀਆਂ, ਫਿਰ ਇਹਨਾਂ ਨੂੰ ਸ਼ਨਾਖਤ ਕਰਾਵਾਂਗੇ, ਕਰਾਂਗੇ ਆਪਾਂ ਪੂਰੀ ਇਹ ਜੀ।
ਜੀ ਜੀ ਬਿਲਕੁਲ। ਬਹੁਤ ਸ਼ੁਕਰੀਆ। ਸਾਡੇ ਨਾਲ ਕੁਲਦੀਪ ਜੀ ਸੀਗੇ, ਸੱਤ ਨੰਬਰ ਥਾਣੇ ਦੇ ਇਸ ਸਮੇਂ ਆਈਓ ਨੇ, ਜੋ ਮੌਕੇ ਤੇ ਪਹੁੰਚੇ ਸੀਗੇ। ਐਲਆਈਜੀ ਐਮਆਈਜੀ ਜਿਹੜੇ ਪਹੁੰਚੇ, ਐਲਆਈਜੀ ਉੱਥੇ ਜਿੱਥੇ ਮੋਟਰਾਂ ਚੋਰੀਆਂ ਹੋਈਆਂ ਸੀ, ਸਾਫ਼ ਗੱਲ ਕਹਿਤੀ ਕਿ ਸੀਸੀਟੀਵੀ ਫੁਟੇਜ ਜਿਹੜੀ ਹੈ ਖੰਗਾਲੀ ਜਾਊਗੀ ਤਾਂ ਕਿ ਚੋਰਾਂ ਦਾ ਕੁਝ ਕਲੂ ਪਤਾ ਲੱਗਦਾ। ਜਿੱਦਾਂ ਹੀ ਚੋਰਾਂ ਦਾ ਕਲੂ ਪਤਾ ਲੱਗੇਗਾ, ਉਸ ਨੂੰ ਇਸ ਵਾਰਤਾ ਨੂੰ ਜਲਦ ਤੋਂ ਜਲਦ ਜਿਹੜੀ ਹੈ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। Ludhiana ਕੈਮਰਾ ਮੈਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.